ਤਿੰਨ ਕਾਨੂੰਨ ਵਾਪਸ ਲੈਣੇ ਹੀ ਪੈਣਗੇ, ਮੋਦੀ ਜੋ ਮਰਜ਼ੀ ਕਰ ਲੇ।
ਐਗਰੀਕਲਚਰ ਪਾਰਟਿਸਿਪੇਟ ਕਰ ਰਹੇ ਕਿਸਾਨ ਅਨਪੜ੍ਹ ਨਹੀਂ ਹੈਗੇ, ਉਹ ਮੋਦੀ ਤੋਂ ਜ਼ਿਆਦਾ ਹੁਸ਼ਿਆਰ ਨੇ।
ਤੂੰ ਇਹ ਦੇਖ ਲਈ, ਤੇਰੀ ਹੱਡੀ ਨਹੀਂ ਥਿਉਣੀ ਇੱਕ ਵੀ, ਵੀ ਕਿਵੇਂ ਹੁੰਦੀ ਆ। ਵੇਲਣਾ ਦੇਖੀ ਕਿਵੇਂ ਫਿਰਦਾ ਬੀਬੀਆਂ ਦਾ।
ਅੱਜ ਅਸੀਂ ਕਿਸਾਨ ਵਿਰੋਧੀ ਨੀਤੀਆਂ ਦੇ ਕਾਰਨ ਜੋ ਧਰੇੜੀ ਜੱਟਾਂ ਟੋਲ ਪਲਾਜ਼ਾ ਤੇ ਇਹ ਜੋ ਆਪਣਾ ਧਰਨਾ ਲਗਾਇਆ ਗਿਆ ਹੈ, ਇਸ ਦੇ ਵਿੱਚ ਬੀਬੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਘਰਸ਼ ਦੇ ਵਿੱਚ ਕਿਸਾਨਾਂ ਦਾ ਸਾਥ ਦੇ ਰਹੀਆਂ ਹਨ।
ਕਾਫੀ ਦਿਨਾਂ ਤੋਂ ਅਸੀਂ ਇਹ ਜੋ ਪੂਰਾ ਚੱਲ ਰਿਹਾ ਸਾਡਾ ਬੀਬੀਆਂ ਦਾ ਕਾਫਲਾ ਲਗਾਤਾਰ, ਇਹ 10 ਤੋਂ 20, 20 ਤੋਂ ਅੱਗੇ 100, 50, ਮਤਲਬ ਵਾਧਾ। ਅੱਜ 250 ਬੀਬੀ ਅਸੀਂ ਨਾਲ ਲੈ ਕੇ ਉਰੇ ਜਿਹੜਾ ਪੰਜਾਬ ਭਾਰਤ ਬੰਦ ਦਾ ਐਲਾਨ ਕਰਨਾ ਸੀਗਾ, ਠੀਕ ਹੈ, ਤੇ ਕਰਤਾ। ਔਰ ਮੋਦੀ ਨੂੰ ਇਹ ਤਿੰਨ ਕਾਨੂੰਨ ਵਾਪਸ ਲੈਣੇ ਹੀ ਪੈਣਗੇ, ਮੋਦੀ ਜੋ ਮਰਜ਼ੀ ਕਰ ਲੇ, ਠੀਕ ਹੈ, ਤੋਮਰ ਜੋ ਮਰਜ਼ੀ ਕਰ ਲੇ। ਸਾਰੇ ਜਿੰਨੇ ਮੰਤਰੀ ਨੇ 8ਵੀਂ ਫੇਲ, 8ਵੀਂ ਫੇਲ ਨੇ ਇਹ ਸਾਰੇ। ਸੰਵਿਧਾਨ ਬਣਾਉਣ ਵਾਲੇ ਡਾਕਟਰ ਅੰਬੇਦਕਰ ਹੋਣੀ ਇਦਾਂ ਦੇ ਸੀਗੇ ਨਾ ਜਿਹੜੇ ਉਹਨਾਂ ਕੋਲ 32 ਡਿਗਰੀਆਂ ਸੀ ਤੇ 9 ਭਾਸ਼ਾਵਾਂ ਦਾ ਗਿਆਨ ਸੀ। ਇਹ ਕੀ ਸੋਧ ਕਰਨਗੇ? ਸੋਧ ਹੋ ਹੀ ਨਹੀਂ ਸਕਦੀ ਉਹਦੇ 'ਚ। ਇਹ ਤਾਂ ਕਾਲੇ ਕਾਨੂੰਨ ਮੋਦੀ ਨੂੰ ਰੱਦ ਕਰਨੇ ਹੀ ਪੈਣੇ ਆ। ਪਹਿਲਾਂ ਤਾਂ ਇਕੱਲੇ ਸਾਡੇ ਕਿਸਾਨ ਵੀਰ ਭਾਈ ਸੀਗੇ, ਹੁਣ ਅਸੀਂ ਬੀਬੀਆਂ ਵੀ ਨਾਲ ਆ। ਜਦੋਂ ਬੀਬੀਆਂ ਦੇ ਨਾਲ, ਵੀਰਾਂ ਦੇ ਨਾਲ ਅਸੀਂ ਜਦੋਂ ਬੀਬੀਆਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੀਆਂ, ਤਾਂ ਮੋਦੀ ਤੂੰ ਇਹ ਦੇਖ ਲਈ, ਤੇਰੀ ਹੱਡੀ ਨਹੀਂ ਥਿਉਣੀ ਇੱਕ ਵੀ, ਵੀ ਕਿਵੇਂ ਹੁੰਦੀ ਆ। ਵੇਲਣਾ ਦੇਖੀ ਕਿਵੇਂ ਫਿਰਦਾ ਬੀਬੀਆਂ ਦਾ।
ਠੀਕ ਹੈ। ਜੇ ਤੁਸੀਂ ਇਹ ਆਪਣੇ ਮੀਟਿੰਗਾਂ ਕਾਫੀ ਕਿਸਾਨਾਂ ਨਾਲ ਹੋ ਚੁੱਕੀਆਂ ਨੇ, ਕੋਈ ਵੀ ਉਹਦੇ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ, ਕਿਸਾਨ ਫਿਰ ਵੀ ਡਟੇ ਪਏ ਨੇ, ਫਿਰ ਆਪਾਂ ਇਹ ਸੰਘਰਸ਼ ਕਿਸਾਨ ਲੰਬਾ ਲੈ ਕੇ ਜਾਣਗੇ, ਫਿਰ ਤੁਸੀਂ ਕਿਸ ਤਰ੍ਹਾਂ ਸਾਥ ਦੋਗੇ ਜੀ?
ਅਸੀਂ ਕਿਸਾਨ ਤਾਂ ਐਦਾਂ ਹੀ ਨਹੀਂ, ਘਰ ਵੀ ਨਹੀਂ ਮਾਣ ਹੁੰਦਾ ਜੇ ਕਹਿ ਦਈਏ ਨਾ ਵੀ ਇੱਕ ਸਾਡੇ ਪੰਜਾਬੀਆਂ ਦੀ ਵੈਸੇ ਹੀ ਅਸੀਂ ਹੱਸਦੇ ਹੁੰਨੇ ਆ ਘਰਾਂ 'ਚ ਵੀ ਬੀਬੀਆਂ, ਸਾਡੇ ਬੰਦਿਆਂ ਨੂੰ ਅਸੀਂ ਫੋਨ ਕਰੀਏ ਨਾ, ਕਹਿਣਗੇ 5 ਮਿੰਟ 'ਚ ਆਏ। ਉੱਥੇ ਤੱਕ ਹੁਣ ਕਿਸਾਨਾਂ ਨੇ 6 ਮਹੀਨਿਆਂ ਦਾ ਕਿਹਾ ਵੀ 6 ਮਹੀਨੇ ਦਾ ਰਾਸ਼ਨ ਲੈ ਕੇ ਚੱਲੇ ਆ, ਉਹ ਤਾਂ ਪਤਾ ਨਹੀਂ ਕਿੰਨੇ ਸਾਲ ਲੱਗਣੇ ਆ। ਤੇ ਇਹ ਸੰਘਰਸ਼ ਸਾਡਾ ਜਾਰੀ ਹੋ ਰਹਿਣਾ, ਕੋਈ ਚੱਕਰ ਨਹੀਂ, ਜਿੰਨਾ ਦੇਰ ਮਰਜ਼ੀ ਟਰਾਲੀਆਂ ਭਰ ਭਰ ਹੋਰ ਵੀ ਜਾਣਗੀਆਂ, ਕੋਈ ਚੱਕਰ ਨਹੀਂ। 6 ਮਹੀਨੇ ਦਾ ਕਿਹਾ ਨਾ ਪੰਜਾਬੀਆਂ ਨੇ, ਤਾਂ ਇਹ ਮੰਨ ਲਓ ਵੀ 2 ਸਾਲ ਘੱਟੋ ਘੱਟ ਮੰਨ ਕੇ ਚੱਲੋ। ਉਹਨਾਂ ਦੀਆਂ ਕਹਾਵਤਾਂ ਨੇ ਇਹ, 5 ਮਿੰਟ ਦਾ ਕਹਿ ਕੇ ਉਹ 1 ਘੰਟੇ ਤੱਕ ਆਉਂਦੇ ਨੇ।
ਠੀਕ ਹੈ। ਸਰਕਾਰ ਵੱਲੋਂ ਪਹਿਲਾਂ ਇਹ ਵੀ ਕਿਹਾ ਜਾ ਰਿਹਾ ਕਿਸਾਨ ਤਾਂ 3-4 ਦਿਨਾਂ ਬਾਅਦ ਥੱਕ ਜਾਣਗੇ, ਘਰ ਵਾਪਸ ਆ ਜਾਣਗੇ, ਪਰ ਹੁਣ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ, ਕਿਸਾਨਾਂ ਨੂੰ ਪਰਵਾਹ ਨਹੀਂ ਹੈਗੀ। ਬਹੁਤ ਵਧੀਆ ਉਹਨਾਂ ਦਾ। ਤੁਸੀਂ ਕਿਸ ਤਰ੍ਹਾਂ?
ਕਿਸਾਨਾਂ ਨੂੰ ਕੋਈ ਪਰਵਾਹ ਨਹੀਂ। ਮੈਨੂੰ ਰੋਸ ਵੀ ਆ, ਸਾਡੇ ਕਈ ਕਿਸਾਨ ਵੀਰ ਉੱਥੇ ਜੋ ਸ਼ਹੀਦ ਹੋਏ ਆ। ਮੈਨੂੰ ਮਤਲਬ ਇਹ ਆ ਸਾਡਾ ਕਹਿਣਾ ਕਿ ਅਸੀਂ ਆਪਣੀਆਂ ਜਾਨਾਂ ਦੇਣ ਲਈ ਤਿਆਰ ਆ।
ਵੀ ਜਿੱਥੇ
ਜਿੱਥੇ ਸਾਡੇ ਕਿਸਾਨ ਵੀਰ ਵੀ
ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ।
ਕੌਮਾਂ ਦੀ।
ਤੇ ਤੁਸੀਂ ਕਿਸ
ਸਾਡੇ ਨਾਲ ਇੱਥੇ ਤਾਂ ਇੱਕ ਸਾਡੀ ਸਿੱਖ ਕੌਮ ਸੀ ਨਾ ਪਹਿਲਾਂ ਤਾਂ ਸਿਰਫ ਸਾਡੇ ਨਾਲ, ਪਰ ਹੁਣ ਤੁਸੀਂ ਇਹ ਦੇਖ ਲਿਓ ਕਿ ਮਤਲਬ ਹਿੰਦੂ, ਮੁਸਲਮਾਨ, ਸਾਰੀਆਂ ਕੌਮਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਤੇ ਜਿਹੜੀਆਂ ਅਮਰੀਕਾ, ਕੈਨੇਡਾ ਦੀਆਂ ਸਰਕਾਰਾਂ ਨੇ, ਸਾਰੀਆਂ ਜੁੜੀਆਂ ਹੋਈਆਂ ਨੇ ਸਾਡੇ ਨਾਲ। ਇੱਕ ਮੈਂ ਕੱਲ ਟਵੀਟ ਦੇਖਿਆ ਆ, ਓਬਾਮਾ ਜੀ ਨੇ ਕਿਹਾ ਕਿ ਮੈਂ ਬਹੁਤ ਸ਼ੇਮਫੁਲ ਫੀਲ ਕਰਦਾ ਕਿ ਮੈਂ ਮੈਨ ਮੋਦੀ ਨਾਲ ਹੱਥ ਮਿਲਾਇਆ। ਠੀਕ ਹੈ ਜੀ, ਉਹ ਮਤਲਬ ਜੇ ਉਹ ਇੰਨੀ ਸ਼ੇਮਫੁਲ ਫੀਲ ਕਰ ਰਿਹਾ, ਹੁਣ ਮੋਦੀ ਨੂੰ ਚਾਹੀਦਾ ਕਿ ਹੁਣ ਇਸ ਤੋਂ ਵੱਧ ਤੇਰੇ ਕੋਲ ਕੁਝ ਨਹੀਂ ਰਿਹਾ, ਤੂੰ ਬਸ ਚੁੱਪ ਕਰਕੇ ਇਹਨੂੰ ਰੱਦ ਕਰ ਦੇ, ਨਹੀਂ ਤਾਂ ਤੇਰਾ ਉਹ ਹਾਲਾਤ ਹੋਣੇ ਆ, ਤੇਰੇ ਟੋਟੇ ਟੋਟੇ ਇੰਨੇ ਹੋਣੇ ਆ, ਤੇਰੇ ਤੋਂ ਗਿਣਤੀ ਨਹੀਂ ਹੋਣੀ, ਕਿਉਂਕਿ ਅਸੀਂ ਬੀਬੀਆਂ ਹੁਣ ਡਟ ਗਈਆਂ ਇੱਥੇ।
ਇੱਕ ਸਵਾਲ ਹੋਰ ਹੈ ਜੀ, ਹੁਣ ਤਾਂ ਕਾਫੀ ਰਿਸਪੌਂਸ ਮਿਲ ਰਿਹਾ ਹੈ ਵੀ ਹੋਰ ਬਾਹਰੋਂ ਵੀ ਕਾਫੀ ਕਹਿ ਰਹੇ ਨੇ ਵੀ ਜੇ ਕਾਨੂੰਨ ਨੇ ਗਲਤ ਨੇ, ਪਰ ਮੋਦੀ ਨੂੰ ਮੰਨ ਲੈਣੇ ਚਾਹੀਦੇ ਨੇ, ਕਿਉਂ ਨਹੀਂ ਮੰਨ ਰਹੇ ਹੈਗਾ ਜੀ?
ਆਪੇ ਮੰਨੂਗਾ ਬਈ।
ਮੋਦੀ ਮੰਨੂਗਾ, ਮੰਨੂਗਾ, ਕੋਈ ਗੱਲ ਨਹੀਂ। ਸਮਾਂ ਜਿਹੜੇ ਉਹ ਅੰਦਰ ਤੋਮਰ ਹੋਣੀ, ਜਿਹੜੇ ਮੰਤਰੀ ਜਿਹੜੇ ਅੰਦਰ ਬੈਠੇ ਨੇ ਨਾ, ਉਹਨਾਂ ਅੰਬਾਨੀ, ਅਡਾਨੀ, ਇਹ ਸਾਰੇ ਉਹ ਮਤਲਬ ਇਹਨਾਂ ਨੇ ਮੋਦੀ ਨੇ ਦਬਾਇਆ ਹੋਇਆ ਹੈ, ਜਿਹੜੇ ਤੋਮਰ ਹੋਣੀ ਨੇ ਅੰਦਰ। ਕੋਈ ਗੱਲ ਨਹੀਂ, ਜੇ ਉਹਨਾਂ ਨੇ ਸਾਡੇ ਕਿਸਾਨ ਵੀਰਾਂ ਨੇ ਯੈਸ ਔਰ ਨੋ ਇੱਕੋ ਗੱਲ ਮੰਨੀ ਹੈ, ਹੁਣ ਕੱਲ ਨੂੰ ਦੇਖਿਓ ਯੈਸ ਔਰ ਨੋ ਹੋ ਕੇ ਰਹਿਣੀ ਆ, ਜੋ ਮਰਜ਼ੀ ਹੋ ਜੇ, ਇਹ ਤਾਂ ਹੋ ਕੇ ਰਹਿਣੀ ਆ।
ਅਸੀਂ ਵੀ ਔਰ ਮੌਜ ਭਾਗੋ ਦੀਆਂ
ਯੈਸ, ਯੈਸ ਹੀ ਹੋਊਗਾ ਵੀ ਸੋਧ ਹੋਣੀ ਉਹ ਹੋਣੀ ਆ, ਜੋ ਰੱਦ ਹੈ ਉਹ ਕਾਨੂੰਨ ਕਰਨੇ ਹੀ ਕਰਨੇ ਆ ਉਹਨੇ, ਕੋਈ ਸ਼ੱਕ ਨਹੀਂ ਇਹਦੇ ਵਿੱਚ ਕਿ ਜਿਹੜੇ ਕਿ ਰੱਦ ਨੇ ਕਾਨੂੰਨ ਹੋਣੇ ਹੀ ਹੋਣੇ ਆ। ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ।
ਇੱਕ ਮੇਰਾ ਲਾਸਟ ਕੁਐਸਚਨ ਹੈ। ਬਹੁਤ ਵਧੀਆ, ਇੱਕ ਤੇ ਕਿਸਾਨਾਂ ਨੇ ਵੀ ਜਿੱਥੋਂ ਤੱਕ ਕਹਿੰਦੇ ਸਾਡੇ ਕਾਨੂੰਨ ਹੀ ਰੱਦ ਹੁੰਦੇ, ਉਹਨਾਂ ਨੇ ਉਹਨਾਂ ਦਾ ਚਾਹ ਦਾ ਕੱਪ ਤੱਕ ਨਹੀਂ ਪੀਤਾ ਹੈਗਾ। ਬਹੁਤ ਵਧੀਆ ਸ਼ਲਾਘਾਯੋਗ ਕਦਮ ਸੀ। ਤੇ ਤੁਸੀਂ ਕਿਸ ਤਰ੍ਹਾਂ ਫੀਲ ਕਰਦੇ ਹੋ ਕਿਸਾਨਾਂ ਦੇ?
ਮੈਂ ਬਹੁਤ ਪ੍ਰਾਊਡ ਆਫ, ਬਹੁਤ ਹੀ ਜ਼ਿਆਦਾ ਪ੍ਰਾਊਡ ਫੀਲ ਕਰਦੀ ਆ ਮੈਂ ਕਿ ਜਿਹੜੇ ਮੇਰੇ ਕਿਸਾਨ ਵੀਰ ਅੰਦਰ ਜਾਂਦੇ ਆ ਮੀਟਿੰਗ ਦੇ ਵਿੱਚ, ਉਹਨਾਂ ਨੇ ਉਹਨਾਂ ਦੀ ਜਿਹੜੀ ਬਣਾਈ ਰੋਟੀ ਸਾਡੀ ਉਹ ਖਾਂਦੇ ਆ। ਉਹ ਜਿਹੜਾ ਤੋਮਰ 2 ਮਿੰਟ ਬਾਅਦ ਕਹਿ ਦਿੰਦਾ ਲੰਚ ਕਰਨ ਚੱਲੇ ਆ, ਉਹ ਲੰਚ ਕਿਹਨੇ ਦਿੱਤਾ? ਉਹ ਵੀ ਕਿਸਾਨਾਂ ਨੇ ਹੀ ਦਿੱਤਾ। ਇੰਨਾ ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ, ਪਰ ਸਾਡੇ ਕਿਸਾਨ ਵੀਰਾਂ ਨੇ ਸਾਡੇ ਲਈ ਬਹੁਤ ਵਧੀਆ, ਇੱਕ ਸਾਡੇ ਮਾਣ ਦੀ ਗੱਲ ਆ, ਤਾਂ ਹੀ ਸਾਡਾ ਜੋਸ਼ ਹੋਰ ਵੱਧਦਾ ਵੀ ਜੇ ਉਹ ਉਹਨਾਂ ਦੀ ਰੋਟੀ ਨੂੰ ਮਤਲਬ ਠੁਕਰਾ ਕੇ ਆਪਣੀ ਰੋਟੀ ਲੰਗਰ ਦੀ ਜਿਹੜੀ ਬਾਹਰੋਂ ਜਿਹੜਾ ਲੰਗਰ ਬਣ ਰਿਹਾ ਟਰਾਲੀਆਂ ਦੇ ਬਾਹਰ, ਉਹ ਲੰਗਰ ਦੀ ਰੋਟੀ ਜਾਂਦੀ ਆ ਤੇ ਉਹੀ ਥੱਲੇ ਬਹਿ ਕੇ ਲੰਗਰ ਛਕਦੇ ਨੇ। ਉਹ ਸਾਡੀ ਮਰਿਆਦਾ ਗੁਰੂ ਘਰ ਦੀ, ਉਹਨੂੰ ਜਾਰੀ ਰੱਖਿਆ ਹੋਇਆ ਤੇ ਸਾਡਾ ਜੋਸ਼ ਬੀਬੀਆਂ ਦਾ ਆਪੇ ਹੀ ਵਧਣਾ ਤੇ ਸਾਨੂੰ ਕੋਈ ਉਹ ਨਹੀਂ ਹੈਗਾ ਵੀ ਮਤਲਬ ਕਿਸਾਨ ਵੀਰ ਸਾਡੇ ਜਿੰਨੀ ਦੇਰ ਮਰਜ਼ੀ ਡਟੇ ਰਹਿਣ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਬੀਬੀਆਂ ਉਹਨਾਂ ਦੇ ਨਾਲ ਖੜੀਆਂ, ਕੋਈ ਚੱਕਰ
ਤੁਸੀਂ ਕਾਨੂੰਨ ਵਾਪਸ ਕਰਵਾ ਕੇ ਹੀ ਹਟੋਗੇ?
ਕਰਵਾ ਕੇ ਹੀ ਹਟਾਂਗੇ ਕਾਲੇ ਕਾਨੂੰਨ।